ਪਟਿਆਲਾ ਪਾਸੋਂ ਰੋਡ ਵਿਖੇ ਸਿੱਧੂਵਾਲ ਲਾ ਯੂਨੀਵਰਸਿਟੀ ਦੇ 4 ਸਟੂਡੈਂਟ ਦੀ ਸੜਕ ਹਾਦਸੇ ਵਿੱਚ ਹੋਈ ਮੌਤ। ਦੱਸਿਆ ਜਾ ਰਿਹਾ ਹੈ ਕਿ 6 ਸਟੂਡੈਂਟ ਗੱਡੀ ਵਿੱਚ ਸਵਾਰ ਹੋ ਕੇ ਜਾ ਰਹੇ ਸਨ ਤਾਂ ਦੇਰ ਰਾਤ 12 ਵਜੇ ਦੇ ਕਰੀਬ ਗੱਡੀ ਦਾ ਸੰਤੁਲਨ ਵਿਗੜਨ ਤੇ ਦਰਖਤ ਨਾਲ ਟੱਕਰ ਹੋ ਗਈ। ਇਸ ਹਾਦਸੇ ਵਿੱਚ ਗੱਡੀ 'ਚ ਸਵਾਰ 4 ਸਟੂਡੈਂਟ ਦੀ ਮੌਤ ਹੋ ਗਈ ਅਤੇ ਬਾਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਬਖਸ਼ੀਵਾਲ ਥਾਣਾ ਪੁਲਿਸ ਦੇ ਮ੍ਰਿਤਕ ਦੇਹਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂ ਸਰ, ਦੱਸ ਦਿਓ ਕਿਆ ਐਕਸੀਡੈਂਟ ਹੋਇਆ, ਕਿਹੜੇ ਸਕੂਲ ਦੇ ਬੱਚੇ ਸੀ, ਕੀ ਹੋਇਆ ਜੀ?
ਇਹ ਲਾ ਯੂਨੀਵਰਸਿਟੀ ਦੇ ਬੱਚੇ ਸੀ ਜੀ, ਪਟਿਆਲੇ ਵੱਲੋਂ ਜਾ ਰਹੇ ਸੀ, ਯੂਨੀਵਰਸਿਟੀ ਵੱਲ ਜਾ ਰਹੇ ਸੀਗੇ। ਹਾਂਜੀ, ਤਿੰਨ ਦੀ ਡੈਥ ਹੋਈ ਹੈ, ਠੀਕ ਹੈ। ਇੱਕ ਸਾਡੇ ਕੋਲ ਸੀ, ਸਾਡੇ ਕੋਲੇ ਪੰਜ ਆਏ ਸੀਗੇ ਜੀ, ਇੱਕ ਦਾਖਲ ਹੈ, ਤਿੰਨ ਦੀ ਡੈਥ ਹੋਈ ਹੈ, ਇੱਕ ਚਲਾ ਗਿਆ ਸੀ ਇੱਥੋਂ। ਹਾਂਜੀ।
ਕਾਰਨ ਕੀ ਰਿਹਾ ਕਿ ਕਿਸ ਵਾਹੀਕਲ?
ਕਾਰ ਦਾ ਐਕਸੀਡੈਂਟ ਹੋਇਆ ਜੀ। ਹਾਂਜੀ।
ਕਿੰਨੀ ਕੁ ਵਜੇ ਆਏ ਆਪਣੇ ਕੋਲ?
ਨਹੀਂ, ਅਜੇ ਮੈਂ ਦੇਖਦਾ ਜੀ, ਐਗਜ਼ੈਕਟਲੀ ਟਾਈਮ ਦੇਖਦਾ, ਰਾਤ ਨੂੰ ਆਏ ਨੇ ਜੀ। ਯੰਗ ਮੁੰਡੇ ਨੇ ਜੀ, ਬੱਚੇ ਨੇ ਜੀ, ਸਾਰੇ ਸਟੂਡੈਂਟਸ ਨੇ ਜੀ। ਇੱਕ ਲੜਕੀ ਹੈ ਜੀ ਉਹਨਾਂ ਦੀ।
ਹਾਲਤ ਕਿਵੇਂ ਜਿਹੜੇ ਉਹ ਐਡਮਿਟ ਨੇ?
ਉਹ ਠੀਕ ਹੈ ਜੀ, ਜਿਹੜਾ ਐਡਮਿਟਡ ਹੈ। ਦੋ ਦੇ ਆ ਗਏ ਜੀ, ਬਾਕੀ ਦੇ ਆ ਰਹੇ ਆ।
ਕਿੱਥੋਂ ਦੇ ਰਹਿਣ ਵਾਲੇ ਬੱਚੇ, ਲੋਕਲ ਹੀ ਹੈ?
ਨਹੀਂ, ਪਤਾ ਨਹੀਂ ਜੀ ਅਜੇ ਪਤਾ ਨਹੀਂ।
ਚਾਰ ਚਾਰ ਬੱਚੇ ਸੀਗੇ ਤੇ ਹਜੇ ਆਈ ਵਿਟਨੈਸ ਕੋਈ ਸਾਹਮਣੇ ਨਹੀਂ ਹੈ ਤੇ ਫੈਮਿਲੀਜ਼ ਨੇ ਜੋ ਸਟੇਟਮੈਂਟ ਦਿੱਤੀ ਹੈ, ਉਹਦੇ ਮੁਤਾਬਕ ਉਹ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਚਾਰੇ ਬੱਚਿਆਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ।
ਕਿੰਨੇ ਮੇਲ ਸੀ, ਕਿੰਨੇ ਫੀਮੇਲ ਸੀ, ਕਿਹੜੀ ਜਗ੍ਹਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਇਹ ਬਖਸ਼ੀਵਾਲ ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਬੱਚਿਆਂ ਦਾ। ਦਰਖਤ ਦੇ ਵਿੱਚ ਗੱਡੀ ਵੱਜੀ ਹੈ ਐਂਡੇਵਰ, ਉਹਦੇ ਵਿੱਚ ਚਾਰ ਬੱਚੇ ਸੀਗੇ, ਜਿਸ 'ਚ ਤਿੰਨ ਮੇਲ ਤੇ ਇੱਕ ਫੀਮੇਲ ਸੀਗੇ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ।
ਕਾਰਨ ਦਾ ਪਤਾ ਲੱਗਿਆ, ਕਾਰਨ ਕੀ ਹੋਇਆ?
ਕਾਰਨ ਸ਼ਾਇਦ ਗੱਡੀ ਆਫ ਬੈਲੈਂਸ ਹੋਈ ਹੈ।